ਤਾਂ ਜਿਹੜਾ ਇਹ ਮਾਈਂਡਸੈਟ ਹੈ ਵੀ ਦਿੱਲੀ ਜਾ ਕੇ ਕਲੀਅਰ ਹੋਊ, ਕਿਸੇ ਜ਼ਮਾਨੇ 'ਚ ਇਹ ਕਹਿੰਦੇ ਸੀ ਵੀ ਕੋਟਾ ਜਾਣਾ ਹੀ ਪੈਣਾ ਪੜ੍ਹਨ ਵਾਸਤੇ ਬੱਚਿਆਂ ਨੂੰ, ਇੰਜੀਨੀਅਰਿੰਗ ਕਰਨ ਵਾਸਤੇ, ਮੈਡੀਕਲ ਵਾਲੇ, ਤਾਂ ਅੱਜ ਸਿਵਲ ਸਰਵਿਸਿਜ਼ ਲਈ ਸਾਡਾ ਮਾਈਂਡਸੈਟ ਹੀ ਇਹ ਬਣਾਤਾ ਕਿ ਦਿੱਲੀ ਜਾਏ ਬਿਨਾਂ ਗੱਲ ਨਹੀਂ ਬਣਨੀ, ਉਹ ਹੋਸਟਲ 'ਚ ਰਹਿਣਾ ਹੀ ਪੈਣਾ ਜਾ ਕੇ, ਜਾਂ ਬਹੁਤ ਸਾਰੇ ਆ ਗਏ ਫਲਾਨਾ ਚਾਲੀ ਹੈ, ਇਹ ਸੱਠ ਹੈ, ਵੀ ਉਹਨਾਂ ਕੋਲ ਜਾਏ ਬਿਨਾਂ ਗੱਲ ਨਹੀਂ ਬਣਨੀ। ਤੁਸੀਂ ਕਿਵੇਂ ਇਹ ਇਹ ਪੰਜਾਬ ਦੇ ਜ਼ਿਹਨ 'ਚ ਬਿਠਾ ਪਾ ਰਹੇ ਹੋ ਵੀ ਨਹੀਂ ਯਾਰ, ਬਠਿੰਡੇ ਜਾਂ ਪਟਿਆਲੇ ਜਾਂ ਚੰਡੀਗੜ੍ਹ ਬਹਿ ਕੇ ਵੀ ਤੁਹਾਨੂੰ ਕਲੀਅਰ ਕਰਾਇਆ ਜਾ ਸਕਦਾ?
ਬਠਿੰਡੇ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਬਠਿੰਡਾ ਹੀ ਸੀ, because ਉਹ ਆਪਣਾ ਇੰਸਟੀਚਿਊਟ ਅਜੀਤ ਰੋਡ ਦੇ ਨੇੜੇ ਹੈ।
ਹਾਂ
ਦੋ ਹਜ਼ਾਰ ਉੱਨੀ ਦੇ ਵਿੱਚ ਆਪਾਂ ਖੋਲ੍ਹਿਆ ਸੀ, ਆਈਲੈਟਸ ਉਦੋਂ ਆਪਦੀ ਪੀਕ ਤੇ ਚੱਲ ਰਿਹਾ ਸੀਗਾ।
ਪੀਕ ਤੇ ਸੀ।
ਉਦੋਂ ਆਈਲੈਟਸ ਨੂੰ ਕਹਿ ਕੇ ਕਿ ਬੱਚਿਆਂ ਨੂੰ this is another alternative. ਤੇ ਮੱਕੜ ਸਾਹਿਬ, ਤੁਸੀਂ ਸਾਨੂੰ ਇੱਕ ਸ਼ੌਕ ਜਿਹਾ ਲੱਗਿਆ ਸੀ, ਅੱਜ ਵੀ ਕਈ ਵਾਰ ਪੇਰੈਂਟਸ ਕਹਿ ਦਿੰਦੇ ਆ ਕਿ ਇਸ ਐਗਜ਼ਾਮ ਦੀ ਤਿਆਰੀ ਦਸਵੀਂ ਬਾਰ੍ਹਵੀਂ ਤੋਂ ਬਾਅਦ ਵੀ ਕੀਤੀ ਜਾ ਸਕਦੀ ਹੈ। ਤੇ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਹੈ, ਆਪਾਂ ਆਈਲੈਟਸ ਨੂੰ ਆਪਣੇ ਸਾਈਡ ਤੇ ਵੀ ਕਰ ਦਈਏ, ਤਾਂ ਆਪਣੇ ਬੱਚਿਆਂ ਨੂੰ ਪਤਾ ਹੀ ਨਹੀਂ ਇਹ ਐਗਜ਼ਾਮ ਦੀ ਤਿਆਰੀ ਕਿਵੇਂ ਕਰ ਸਕਦੇ ਆ।
ਹੂੰ
ਜੇ ਆਪਾਂ DC ਲੱਗਣਾ, ਆਪਾਂ ਐਸਐਸਪੀ ਲੱਗਣਾ, ਉਹਦੇ ਲਈ ਕੀ ਪੜ੍ਹਾਈ ਕਰਨੀ ਪੈਂਦੀ, ਆਪਾਂ ਇਸ ਆਪਾਂ ਆਪਦੇ ਬੱਚਿਆਂ ਨੂੰ ਇਹ ਗਾਈਡ ਕਰਨ ਦੇ ਵਿੱਚ ਹੀ ਫੇਲ ਹੋ ਚੁੱਕੇ ਹੈਗੇ। ਇਸ ਕਰਕੇ
ਮੈਂ ਮੈਂ ਪੁੱਛਦਾ ਤੁਹਾਨੂੰ ਸੌਖੇ ਤਰੀਕੇ ਨਾਲ ਭਾਜੀ, ਭਾਜੀ DC ਬਣਨ ਲਈ ਕੀ ਕਰਨਾ ਪੈਂਦਾ?
ਤੁਹਾਨੂੰ ਦੋ ਸਾਲ ਦੀ ਡੈਡੀਕੇਸ਼ਨ, ਸਭ ਆਪਣਾ ਦਿਮਾਗ ਬੰਦ ਕਰਕੇ ਕਿਹੜੇ ਵੀ ਵਧੀਆ ਟੀਚਰ ਦੇ ਨਾਲ ਐਸੋਸੀਏਟ ਹੋ ਜਾਓ, ਜੋ ਕਹਿ ਰਿਹਾ ਉਵੇਂ ਪੜ੍ਹੋ। ਦੋ ਸਾਲ ਦੇ ਵਿੱਚ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇਮਾਨਦਾਰੀ ਨਾਲ ਮਿਹਨਤ ਕਰੇ, ਪਲੱਸ ਦਸ ਪੰਦਰਾਂ ਮਿੰਟ ਪਾਠ ਕਰ ਲਿਆ ਕਰੋ, ਰੱਬ ਕਿਰਪਾ ਕਰੂ, ਬਣ ਜਾਓਗੇ।
ਤਾਂ ਛੇਵੀਂ ਸੱਤਵੀਂ ਤੋਂ ਨਹੀਂ ਲੋੜ ਵੀ ਬੱਚੇ ਨੂੰ ਛੇਵੀਂ ਸੱਤਵੀਂ ਤੋਂ ਹੀ ਕਿਤਾਬਾਂ ਦੇਣੀਆਂ ਸ਼ੁਰੂ ਕਰ ਦਈਏ, ਜਨਰਲ ਨੌਲੇਜ ਸ਼ੁਰੂ ਕਰ, ਬਾਕੀ ਸ਼ੁਰੂ ਕਰ?
ਮੈਂ ਪਰਸਨਲੀ ਮੰਨਦਾ ਕਿ ਦਸਵੀਂ ਤੋਂ ਬਾਅਦ ਜਾਂ ਲਾਸਟ ਬਾਰ੍ਹਵੀਂ ਤੋਂ ਬਾਅਦ ਵੀ, ਇਸ ਬਾਰ੍ਹਵੀਂ ਤੋਂ ਬਾਅਦ ਇਹ ਤਿਆਰੀ ਆਪਾਂ ਨੂੰ ਸਟਾਰਟ ਕਰ ਦੇਣੀ ਚਾਹੀਦੀ ਹੈ। ਪਰ ਪਿਛਲੇ ਅਸੀਂ ਆਪ ਦੇ ਇੰਸਟੀਚਿਊਟ ਦੇ ਵਿੱਚ ਬੈਠ ਕੇ ਜਿਹੜੀ ਕੋਰ ਟੀਮ ਅਸੀਂ ਪਲੈਨਿੰਗ ਕਰ ਰਹੇ ਸੀ, ਇੱਕ ਮਲੂਕਾ ਆਈਏਐਸ ਦੇ ਅੰਡਰ ਇੱਕ ਜੂਨੀਅਰ ਆਈਏਐਸ ਦੇ ਨਾਂ ਤੇ ਵੀ ਸ਼ੁਰੂ ਕੀਤਾ ਜਾਵੇ, ਜਿਹਦੇ ਵਿੱਚ ਸਕੂਲਸ ਦੇ ਵਿੱਚ ਬੱਚਿਆਂ ਨੂੰ ਜਿਵੇਂ ਪੰਜਵੀਂ ਛੇਵੀਂ ਤੋਂ ਬਾਅਦ ਇੱਕ ਹਫ਼ਤੇ ਦੇ ਵਿੱਚ ਅੱਧੇ ਪੌਣੇ ਘੰਟੇ ਦਾ ਇੱਕ ਗਾਈਡੈਂਸ ਸੈਸ਼ਨ ਹੋਵੇ, ਥੋੜ੍ਹਾ ਬਹੁਤਾ ਜੀਕੇ ਵੀ ਪ੍ਰਮੋਟ ਕੀਤੀ ਜਾਵੇ। ਪਰ ਮੈਂ ਪਰਸਨਲੀ ਉਸ ਦੇ ਬਹੁਤ ਜ਼ਿਆਦਾ ਫੇਵਰ ਦੇ ਵਿੱਚ ਨਹੀਂ ਹੈ। ਹਾਂ, ਹਫ਼ਤੇ ਵਿੱਚ ਅੱਧਾ ਪੌਣਾ ਘੰਟਾ ਆਪਾਂ ਬੱਚੇ ਨੂੰ ਪੜ੍ਹਾ ਸਕਦੇ ਹਾਂ ਤਾਂ ਕਿ ਇੱਕ ਓਰੀਐਂਟੇਸ਼ਨ, ਇੱਕ ਮਾਈਂਡਸੈਟ ਬੱਚੇ ਦਾ ਹੋ ਜਾਏ, ਤਾਂ ਕਿ ਉਹਨੂੰ ਪਤਾ ਤਾਂ ਲੱਗੇ ਕਿ ਮੈਂ DC ਐਸਐਸਪੀ ਬਣ ਸਕਦਾ। ਉੱਨੀ ਸੌ ਸੱਤਰ ਅੱਸੀ ਦੇ ਵਿੱਚ ਆਪਾਂ ਜਦੋਂ ਪਹਿਲਾਂ ਤੁਸੀਂ ਗੱਲ ਕਰ ਰਹੇ ਸੀਗੇ, ਬਹੁਤ ਪੰਜਾਬੀ ਸੀਗੇ ਜਿਹੜੇ ਪੰਜਾਬ 'ਚ ਤੇ ਹੋਰ ਸਟੇਟਸ ਦੇ ਵਿੱਚ ਵੀ ਸੀ। ਜੇ ਹੁਣ ਆਪਾਂ ਨੂੰ ਉਸੀ ਲਹਿਰ ਨੂੰ ਦੁਬਾਰਾ ਤੋਂ ਲੈ ਕੇ ਆਉਣਾ ਪਊਗਾ ਤਾਂ ਥੋੜ੍ਹਾ ਜਿਹਾ ਪਿੱਛੇ ਵੀ ਜਾਣਾ ਪਊਗਾ। ਇਹਦਾ ਮਤਲਬ ਹੈ ਕਿ ਥੋੜ੍ਹਾ ਜਿਹਾ ਸ਼ੁਰੂ ਤੋਂ ਆਪਾਂ ਨੂੰ ਬੱਚੇ ਨੂੰ ਤਿਆਰੀ ਕਰਨੀ ਚਾਹੀਦੀ ਹੈ ਤਾਂ ਕਿ ਉਹਦੇ ਮਾਈਂਡ ਦੇ ਵਿੱਚ ਹੀ ਹੋਵੇ ਕਿ ਮੈਂ DC ਤੇ ਐਸਐਸਪੀ ਬਣਨਾ ਹੈਗਾ।
ਹੂੰ ਭਾਜੀ ਕਈ ਵਾਰ ਨਾ ਬਹੁਤ ਇੰਟੈਲੈਕਟ ਦੀਆਂ ਗੱਲਾਂ ਕਰਦੇ ਬੇਸਿਕਸ ਰਹਿ ਜਾਂਦੇ ਹੁੰਦੇ ਆ। ਮੈਂ ਅਕਸਰ ਇਹ ਦੇਖਦਾ ਕਿ ਜ਼ਿਆਦਾਤਰ ਸਰੋਤੇ ਜਿਹੜੇ ਆ, ਖਾਸ ਤੌਰ ਤੇ ਮਾਪਿਓ ਜਾਂ ਜਿਹੜੇ ਯੂਥ ਹੁਣ ਚੌਦਾਂ ਬਾਰਾਂ ਤੇਰਾਂ ਚੌਦਾਂ ਸਾਲ ਵਾਲਾ ਆਪਾਂ ਨੂੰ ਸੁਣ ਰਿਹਾ ਹੋਣਾ, ਉਹਦਾ ਬੜਾ ਬੇਸਿਕ ਸਵਾਲ ਇਹ ਹੋਊਗਾ ਕਿ ਮੈਂ ਕਿਹੜੇ ਸਬਜੈਕਟ 'ਚ ਇਹਨੂੰ ਇਹ ਐਗਜ਼ਾਮ ਤੱਕ ਪਹੁੰਚਣਾ ਕਿਵੇਂ ਹੈ। ਇਹਨੂੰ ਡਿਟੇਲ ਦੇ ਵਿੱਚ ਸੌਖੇ ਤਰੀਕੇ ਨਾਲ ਸਮਝਾਓ।
ਇਹਦੇ ਵਿੱਚ ਬੇਸਿਕ ਸਬਜੈਕਟਸ ਜਿਹੜੇ ਆਉਂਦੇ ਆ, ਜਿਵੇਂ ਹਿਸਟਰੀ ਹੋ ਗਿਆ, ਜੀਓਗ੍ਰਾਫੀ ਹੋ ਗਿਆ।
ਹੂੰ ਤਾਂ ਪਲੱਸ ਵਨ 'ਚ ਹੀ ਬੱਚਾ ਇਹ ਤੈਅ ਕਰੇ ਕਿ ਉਹਨੇ ਆਰਟਸ ਲੈਣਾ ਹੈ ਜਾਂ ਮਤਲਬ ਜੇ ਆਈਏਐਸ ਲਈ ਜਾਣਾ ਹੈ, ਸਿਵਲ ਸਰਵਿਸਿਜ਼ ਲਈ, ਤਾਂ ਪ੍ਰੈਫਰਡ ਹੈ ਕਿ ਆਰਟਸ ਦੇ ਵਿੱਚ ਹੀ ਜਾਓ?
ਮੈਂ ਐਡਵਾਈਜ਼ ਇਹ ਕਰੂੰਗਾ ਕਿ ਦਸ ਦਸਵੀਂ ਤੋਂ ਬਾਅਦ ਉਹ ਹਿਊਮੈਨਿਟੀਜ਼ ਆਰਟਸ ਲਵੇ।
ਹੂੰ
ਜੇ ਇੰਜੀਨੀਅਰਿੰਗ ਬੈਕਗਰਾਉਂਡ ਹੈ, ਬੀਐਸਸੀ ਕਰ ਰਿਹਾ ਜਾਂ ਐਮਐਸਸੀ ਜਾਂ ਕੁਝ ਵੀ ਹੋਰ ਕਰ ਰਿਹਾ, that is different. ਇਸ ਦਾ ਬੈਨੀਫਿਟ ਇਹ ਹੋ ਜਾਊਗਾ ਤਾਂ ਕਿ ਉਹੀ ਸਬਜੈਕਟ ਆਪਾਂ ਟੈਂਥ ਟਵੈਲਥ ਦੇ ਬਾਅਦ ਤੇ ਗ੍ਰੈਜੂਏਸ਼ਨ ਪੜ੍ਹ ਰਹੇ ਹਾਂ, ਉਹੀ ਆਪਾਂ I S P C S ਦੇ ਵਿੱਚ ਪੜ੍ਹ ਰਹੇ ਹੈਗੇ।
ਹੂੰ
ਹਿਸਟਰੀ ਹੋ ਗਿਆ, ਜੀਓਗ੍ਰਾਫੀ ਹੋ ਗਿਆ, polity, economy, environment, science and tech, ਇਹ ਮੇਜਰ ਸਬਜੈਕਟਸ ਹੈਗੇ ਆ ਜਿਹੜੇ ਆਪਾਂ ਨੂੰ ਚੂਜ਼ ਕਰਨੇ ਪੈਂਦੇ ਆ। ਉਹਦੇ ਵਿੱਚੋਂ ਤਿੰਨ ਜਿਹੜੇ ਮੈਂ ਬੱਚਿਆਂ ਨੂੰ ਕਹਿੰਦਾ ਹੁੰਦਾ, ਇੱਕ ਹਿਸਟਰੀ ਡੈਫੀਨੇਟਲੀ ਰੱਖੋ, ਇੱਕ ਪੋਲੀਟੀਕਲ ਸਾਇੰਸ ਡੈਫੀਨੇਟਲੀ ਰੱਖੋ।
ਹੂੰ
ਫਿਰ ਅੱਗੇ ਮੈਂ ਕਹਿ ਦਿੰਦਾ ਹੁਣ ਤੁਹਾਡੇ ਕੋਲ ਆਪਸ਼ਨ ਹੈ, ਜਿਵੇਂ ਜੀਓਗ੍ਰਾਫੀ ਹੋ ਗਿਆ, ਇਕਨੋਮਿਕਸ ਹੋ ਗਿਆ, ਸੋਸ਼ੀਓਲੋਜੀ ਹੋ ਗਿਆ, ਇਹਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਇੱਕ ਸਬਜੈਕਟ ਰੱਖ ਲਓ, ਪਲੱਸ ਪੰਜਾਬੀ ਤੇ ਇੰਗਲਿਸ਼ ਆਪਣੇ ਕੰਪਲਸਰੀ ਹੋ ਜਾਂਦੇ ਆ, ਜਾਂ ਕੁਝ ਵੀ ਐਡੀਸ਼ਨਲ ਸਬਜੈਕਟ ਲੈਣਾ ਉਹ ਵੀ ਕੰਪੇਅਰਟਲੀ ਕਾਫੀ ਬੈਨੀਫਿਟ ਹੈ।
ਹੂੰ
ਜੇ ਬੱਚਾ ਨਾਲ ਦੇ ਨਾਲ ਤਿਆਰੀ ਕਰਦਾ ਜਾਊਗਾ, ਉਹਦੇ ਉੱਤੇ ਕੋਈ ਮੈਂਟਲ ਪ੍ਰੈਸ਼ਰ ਨਹੀਂ ਹੋਊਗਾ। ਉਹੀ ਆਪਾਂ ਪੜ੍ਹਾ ਰਹੇ ਹਾਂ, ਉਹੀ ਬੱਚਾ ਪੜ੍ਹ ਰਿਹਾ, ਉਹੀ ਇਲੈਵਨਥ ਦੇ ਵਿੱਚ, ਟਵੈਲਥ ਦੇ ਵਿੱਚ ਤੇ ਉਹੀ ਗ੍ਰੈਜੂਏਸ਼ਨ ਦੇ ਵਿੱਚ ਹੈ। ਤਾਂ ਜੇ ਪੜ੍ਹਨਾ ਹੈ ਆਪਾਂ ਗ੍ਰੈਜੂਏਸ਼ਨ ਤੋਂ ਬਾਅਦ ਤਿੰਨ ਚਾਰ ਪੰਜ ਸਾਲ ਬਹੁਤ ਬੱਚੇ ਲਾਉਂਦੇ ਆ, ਛੇ ਛੇ ਦਸ ਦਸ ਸਾਲ ਲਾਉਂਦੇ ਆ, ਉਹੀ ਆਪਾਂ ਗ੍ਰੈਜੂਏਸ਼ਨ ਦੇ ਦੌਰਾਨ ਕਿਉਂ ਨਾ ਲਾਈਏ ਜਾਂ ਉਹੀ ਆਪਾਂ ਟੈਂਥ ਤੋਂ ਬਾਅਦ ਕਿਉਂ ਨਾ ਲਾਈਏ, ਤਾਂ ਕਿ ਆਪਣੇ ਬੱਚੇ ਦਾ ਕਲੀਅਰ ਮਾਈਂਡਸੈਟ, ਕਲੀਅਰ ਗੋਲ ਹੋਵੇ ਕਿ ਆਹ ਮੇਰਾ ਟਾਰਗੇਟ ਹੈ ਤੇ ਇਸ ਨੂੰ ਮੈਂ ਇਸ ਤਰੀਕੇ ਨਾਲ ਅਚੀਵ ਕਰਨਾ ਹੈ।
ਤਾਂ ਪੰਜ ਸਬਜੈਕਟਸ ਹੁੰਦੇ ਆ?
ਨਹੀਂ, ਮੇਜਰ ਪੰਜ ਨਹੀਂ ਹੋਣਗੇ, ਸਬਜੈਕਟਸ ਤਾਂ ਹੋਰ ਵੀ ਬਹੁਤ ਹੈ, ਜਿਵੇਂ ਐਥਿਕਸ ਆ ਜਾਂਦਾ ਹੈ, ਡਿਜ਼ਾਸਟਰ ਮੈਨੇਜਮੈਂਟ ਆ ਜਾਂਦਾ ਹੈ।
ਹੂੰ ਨਹੀਂ ਨਹੀਂ, ਜਿਹੜਾ ਟੈਸਟ ਹੋਣਾ ਉਹਦੇ ਬਾਰੇ ਮੈਂ ਜਾਨਣਾ ਚਾਹ ਰਿਹਾ ਡਿਟੇਲ ਦੇ ਵਿੱਚ ਕਿ ਆਫਟਰ ਗ੍ਰੈਜੂਏਸ਼ਨ ਤੁਸੀਂ ਇਹਦੇ 'ਚ ਅਪੀਅਰ ਹੋ ਸਕਦੇ ਹੋ?
ਜਦੋਂ ਗ੍ਰੈਜੂਏਸ਼ਨ ਦੇ ਫਾਈਨਲ ਈਅਰ ਦੇ ਵਿੱਚ ਹੈ, ਉਦੋਂ ਆਪਾਂ ਅਪੀਅਰ ਹੋ ਸਕਦੇ ਹਾਂ।
ਅਪੀਅਰ ਹੋ ਸਕਦੇ ਹੋ ਫਾਈਨਲ ਈਅਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਔਰ ਇੱਕ ਜਨਰਲ ਬੱਚੇ ਨੂੰ ਕਿੰਨੇ ਅਟੈਂਪਟਸ ਮਿਲਦੇ ਆ ਜੀ?
ਜਨਰਲ ਕੈਟਾਗਰੀ ਵਿੱਚ ਛੇ ਅਟੈਂਪਟਸ ਹੈ, ਇੱਕੀ ਸਾਲ ਤੋਂ ਲੈ ਕੇ ਬੱਤੀ ਸਾਲ ਦੀ ਉਮਰ ਤੱਕ।
ਛੇ ਅਟੈਂਪਟਸ ਮਿਲਦੇ ਆ।
ਹਾਂਜੀ।
ਔਰ ਰਿਜ਼ਰਵੇਸ਼ਨ ਦੇ ਵਿੱਚ?
ਓ ਬੀ ਸੀ ਦੇ ਵਿੱਚ ਆਪਾਂ ਨੂੰ ਨੌ ਅਟੈਂਪਟ ਮਿਲ ਜਾਂਦੇ ਆ ਤੇ ਪੈਂਤੀ ਸਾਲ ਦੀ ਉਮਰ ਹੋ ਜਾਂਦੀ ਹੈ।
ਇੱਕੀ ਤੋਂ ਪੈਂਤੀ ਤੱਕ, ਮਿਨੀਮਮ ਇੱਕੀ ਸਾਲ ਤੇ ਮੈਕਸਿਮਮ ਪੈਂਤੀ ਸਾਲ ਜੀ।
ਇੱਕੀ ਤੋਂ ਪੈਂਤੀ ਓ ਬੀ ਸੀ ਕੈਟਾਗਰੀ ਲਈ। ਜੇ ਐਸ ਸੀ ਐਸ ਟੀ ਲਈ ਜਾਵਾਂਗੇ ਤਾਂ ਇੱਕੀ ਤੋਂ ਲੈ ਕੇ ਸੈਂਤੀ ਸਾਲ ਹੋ ਜਾਊਗਾ, ਪਰ ਅਨਲਿਮਿਟਿਡ ਅਟੈਂਪਟਸ ਹੋ ਜਾਣਗੇ, ਜਿੰਨੇ ਮਰਜ਼ੀ ਹਰ ਸਾਲ।
ਜੀ, ਜਿੰਨੇ ਮਰਜ਼ੀ ਹਰ ਸਾਲ ਅਟੈਂਪਟ ਕਰ ਸਕਦੇ ਆ।
ਹਾਂਜੀ, ਦੇ ਸਕਦੇ ਹੋ।
ਤਾਂ ਇਹਦੇ ਚ ਇਹ ਇਹ ਟੈਸਟ ਥੋੜਾ ਡਿਫਾਈਨ ਕਰੋ ਕਿ ਇਹਦੇ ਚ ਹੁੰਦਾ ਕੀ ਹੈ ਜੀ ਇਸ ਟੈਸਟ ਦੇ ਵਿੱਚ।
ਇਹਦੇ ਵਿੱਚ ਸਟੇਜੇਸ ਹੈ, ਪਹਿਲਾਂ ਪ੍ਰੀਲਿਮਸ ਹੁੰਦਾ, ਫਿਰ ਮੇਨਸ, ਫਿਰ ਇੰਟਰਵਿਊ।
ਜੀ
ਪ੍ਰੀਲਿਮਸ ਐਗਜ਼ਾਮ ਦੇ ਵਿੱਚ ਦੋ ਆਬਜੈਕਟਿਵ ਟਾਈਪ ਹੁੰਦੇ ਹੈਗੇ, ਦੋ ਐਗਜ਼ਾਮਸ ਹੁੰਦੇ ਆ, ਇੱਕ ਜਨਰਲ ਸਟੱਡੀਜ਼ ਕਹਿ ਦਿੰਦੇ ਆ, ਦੂਸਰੇ ਨੂੰ ਸੀ ਸੈਟ ਦਾ ਐਗਜ਼ਾਮ ਕਹਿ ਦਿੰਦੇ ਆ।
ਜੀ
ਜਨਰਲ ਸਟੱਡੀ ਵਿੱਚ history, geography, polity, economy, environment, science and tech ਤੇ ਕਰੰਟ ਅਫੇਅਰ ਪੁੱਛਿਆ ਜਾਂਦਾ ਹੈ। ਹੰਡਰਡ ਕੁਐਸਚਨਸ ਹੁੰਦੇ ਆ, every question is of two marks. ਦੋ ਸੌ ਨੰਬਰਾਂ ਦੇ ਵਿੱਚੋਂ ਆਪਣੀ ਮੈਰਿਟ ਤੇ ਆਪਣੀ ਸਿਲੈਕਸ਼ਨ ਹੋਊਗੀ।
ਹੂੰ ਨੈਗੇਟਿਵ ਮਾਰਕਿੰਗ ਵੀ ਹੁੰਦੀ ਹੈ?
ਐ ਲਾ ਲਓ ਕਿ ਦੋ ਸੌ ਦੇ ਵਿੱਚੋਂ ਚੁਰਾਸੀ, ਨੈਗੇਟਿਵ ਮਾਰਕਿੰਗ ਵੀ ਹੈ। ਦੋ ਸੌ ਦੇ ਵਿੱਚੋਂ ਆਪਣੇ ਚੁਰਾਸੀ ਪਚਾਸੀ ਨੰਬਰ, ਮੀਨਸ ਬਿਆਲੀ ਤਰਤਾਲੀ ਪਰਸੈਂਟ ਵਾਲਾ ਬੱਚਾ ਪ੍ਰੀਲਿਮਸ ਕੁਆਲੀਫਾਈ ਕਰ ਜਾਂਦਾ, ਐਵਰੇਜ ਮੈਕਸਿਮਮ ਪੰਤਾਲੀ ਵਾਲਾ। ਜਿਹੜਾ ਪ੍ਰੀਲਿਮਸ ਵਿੱਚ ਦੂਸਰਾ ਕੁਐਸਚਨ, ਦੂਸਰਾ ਪੇਪਰ ਹੈ, ਜਿਹਨੂੰ ਸੀ ਸੈਟ ਕਿਹਾ ਜਾਂਦਾ, ਉਹਦੇ ਵਿੱਚ ਮੈਥਸ ਆ ਜਾਊਗਾ ਟੈਂਥ ਲੈਵਲ ਦਾ, ਟਵੈਲਥ ਲੈਵਲ ਦਾ, ਰੀਜ਼ਨਿੰਗ ਆ ਜੂ, ਪਲੱਸ ਇੰਗਲਿਸ਼ ਕੰਪਰੀਹੈਂਸ਼ਨ। ਅੱਸੀ ਕੁਐਸਚਨਸ ਹੋਣਗੇ, every question is of two point five marks, ਢਾਈ ਨੰਬਰ ਦਾ ਕੁਐਸਚਨ ਹੈ ਤੇ ਦੋ ਸੌ ਦੇ ਵਿੱਚੋਂ ਆਪਾਂ ਸਤਾਹਠ ਨੰਬਰ, ਸੜਸਠ ਮਾਰਕਸ ਲੈਣੇ ਹੁੰਦੇ, ਉਹ ਕੁਆਲੀਫਾਈਂਗ ਹੈ।
ਪ੍ਰੀਲਿਮਸ ਕੁਆਲੀਫਾਈ ਹੋਣ ਤੋਂ ਬਾਅਦ ਮੇਨਸ ਦੇ ਵਿੱਚ ਜਾਂਦੇ ਹਾਂ ਆਪਾਂ, ਜਿੱਥੇ ਆਪਣੇ ਨੌਂ ਪੇਪਰਸ ਹੁੰਦੇ ਆ, ਚਾਰ ਜੀਐਸ ਦੇ ਹੋ ਜਾਣਗੇ, ਇੱਕ ਐਸਏ ਹੋ ਜਾਊਗਾ, ਪੰਜ ਪਲੱਸ ਇੱਕ ਆਪਾਂ ਨੂੰ ਆਪਸ਼ਨਲ ਚੂਜ਼ ਕਰਨਾ ਹੋਊਗਾ ਜਿਹਦੇ ਅੱਗੇ ਦੋ ਪੇਪਰ ਹੋਣਗੇ, ਪਲੱਸ ਇੱਕ ਆਪਣਾ ਪੰਜਾਬੀ ਹੋ ਜੂ, ਪਲੱਸ ਇੱਕ ਇੰਗਲਿਸ਼ ਹੋ ਜੂ।
ਹੂੰ
ਪੰਜਾਬੀ ਤੇ ਇੰਗਲਿਸ਼ ਇਹ ਦੋਨੇ ਕੁਆਲੀਫਾਈਂਗ ਪੇਪਰ ਹੈ। ਤਿੰਨ ਸੌ ਦੇ ਵਿੱਚੋਂ ਆਪਾਂ ਪੱਚੀ ਪਰਸੈਂਟ ਯਾਨੀ ਕਿ ਪਚੱਤਰ ਨੰਬਰ ਲੈਣੇ ਹੁੰਦੇ ਆ। ਉੱਪਰ ਵਾਲੇ ਸਾਰੇ ਸੱਤ ਪੇਪਰ ਹੈ, ਇਹ ਹੈਗੇ ਆ ਦੋ ਸੌ ਪੰਜਾਹ ਮਾਰਕਸ ਦੇ। ਜਦੋਂ ਮੇਨਸ ਆਪਾਂ ਮੈਰਿਟ ਬੇਸਿਸ ਤੇ ਕਲੀਅਰ ਕਰਦੇ ਆ, ਫਿਰ ਇੰਟਰਵਿਊ ਹੋ ਜਾਂਦੀ ਹੈ, that is of ਦੋ ਸੌ ਪਚੱਤਰ ਮਾਰਕਸ, ਤੇ final selection mains plus interview ਨੂੰ ਮਿਲਾ ਕੇ ਹੁੰਦੀ ਹੈ ਜੀ।
ਕੰਬਾਈਨਡ ਹੁੰਦੀ ਹੈ।
ਕੰਬਾਈਨ, ਹਾਂਜੀ।